ਸਾਡੀ ਰੋਟੀ ਪਾਣੀ ਬਿਲਕੁਲ ਫ੍ਰੀ।
ਠੀਕ ਹੈ ਜੀ।
ਜਿਹਦੇ ਜੇ ਵੀਹ ਨਗ ਲੈ ਕੇ ਆ ਤਾਂ ਇੱਕ ਵੇਕਿਆ ਤੋਂ ਸਿਰਫ ਸੌ ਰੁਪਏ ਹੀ ਲੈਣਾ, ਚਾਹੇ ਉਹ ਦਸ ਬੰਦੇ ਹੋਣ ਤਾਂ ਵੀ ਰੋਟੀ ਪਾਣੀ ਉਹ ਫ੍ਰੀ ਖਾਣਗੇ, ਕੋਈ ਪੈਸਾ ਨਹੀਂ ਲੱਗੂ ਰੋਟੀ ਪਾਣੀ ਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ
ਇਹ ਸਾਡਾ ਪਹਿਲੇ ਦਿਨ ਅਸੀਂ ਕਰਾਂਗੇ, ਜਿੱਦਾਂ ਹੁਣ ਰਾਜੂ ਜੀ ਆ, ਬਾਕੀ ਦੇ ਚਲੇ ਗਏ, ਮਿੱਠੂ ਹੋਣੀ, ਖਾਨ ਸਾਹਿਬ ਚਲੇ ਗਏ, ਇਹ ਤਿੰਨ ਵੀਰਾਂ ਦਾ ਵਿਸ਼ੇਸ਼ ਤੌਰ ਕੈਨੇਡਾ ਅਮਰੀਕਾ 'ਚ ਬਾਹਰ ਸਾਡੇ ਅਰਵਿੰਦਰ ਵਰਗੇ, ਅਸੀਂ ਉਹਨਾਂ ਦੇ ਸਿਰ ਤੇ ਛਾਲਾਂ ਮਾਰਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹਨਾਂ ਵੱਲੋਂ ਵੀ ਇੱਕ ਇਨਾਮ। ਤੇ ਇਸੇ ਤਰ੍ਹਾਂ ਹੀ ਸਾਡੇ ਉਹ ਤੰਦੂਰ ਲੱਗੂਗਾ, ਹਲਵਾਈ ਲੱਗਣਗੇ, ਵਿਆਹ ਵਰਗਾ ਮਾਹੌਲ ਹੋਊਗਾ, ਗਾਉਣ ਵਜਾਉਣ ਵੀ ਚੱਲੂਗਾ।
ਠੀਕ ਹੈ ਜੀ। ਠੀਕ ਹੈ ਜੀ।
ਆਉਣਾ ਜ਼ਰੂਰ ਸਾਰਿਆਂ ਨੇ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਇਹ ਗੱਲੋਂ ਮੈਂ ਧੰਨਵਾਦ ਕਰਦਾ ਜੀ ਵੀ ਜਿਹੜਾ ਲੰਗਰ ਤੁਸੀਂ ਮੰਡੀ ਦੇ ਵਿੱਚ ਫ੍ਰੀ ਸੇਵਾ ਤੇ ਚਲਾਉਂਦੇ ਆ ਜੀ। ਵੀ ਕੋਈ ਵੀ ਮੰਡੀ ਏਦਾਂ ਦੀ ਨਹੀਂ ਮੈਂ ਦੇਖੀ ਗੀ। ਪਸ਼ੂਆਂ ਦੀਆਂ ਮੰਡੀਆਂ ਤੇ ਮੈਂ ਜਾਂਦਾ ਵਾਂ, ਘੋੜਿਆਂ ਦੀਆਂ ਮੰਡੀਆਂ ਤੇ ਜਾਂਦਾ ਵਾਂ, ਹਰੇਕ ਚੀਜ਼ ਪਾਣੀ ਵੀ ਮੁੱਲ ਮਿਲਦਾ ਜੀ।
ਚਲੋ ਜੀ, ਇਹ ਤੁਸੀਂ ਕਹਿੰਦੇ ਵੀ ਅਸੀਂ ਨਹੀਂ ਲੰਗਰ ਚਲਾਉਂਦੇ, ਅਸੀਂ ਗੁਰੂ ਘਰ ਦੇ ਨਾਲ ਜੁੜੇ ਹੋਏ ਹਾਂ, ਗੁਰੂ ਦੀ ਮਰਿਆਦਾ ਨਾਲ ਜੁੜੇ ਹੋਏ ਹਾਂ।
ਅੱਛਾ ਜੀ।
ਤੀਹ ਸਾਲ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਲੰਗਰ ਲਾਉਂਦੇ ਹੁੰਦੇ ਆ।
ਠੀਕ ਹੈ ਜੀ।
ਅਸੀਂ ਜਿੱਦਣ ਮੰਡੀ ਚਲਾਈ ਸੀ, ਪਹਿਲੇ ਦਿਨ ਅਸੀਂ ਲੰਗਰ ਦੀ ਸੁਵਿਧਾ ਤੇ ਫੈਸਲਾ ਕੀਤਾ ਸੀ ਵੀ ਲੰਗਰ ਚਾਹ ਪਾਣੀ ਤੇ ਲੰਗਰ ਪ੍ਰਸ਼ਾਦਾ ਇਹ ਬਿਲਕੁਲ ਫ੍ਰੀ ਛਕਾਉਣਾ, ਕਿਉਂਕਿ ਇਹ ਸਾਡੀ ਕਮਾਈ ਦਾ ਸਾਧਨ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਕਹਿ ਨਹੀਂ ਕਹਿ ਸਕਦੇ ਵੀ ਇੱਥੋਂ ਨਹੀਂ ਕਮਾਉਂਦੇ, ਕਿਉਂਕਿ ਕਮਾਈ ਅਸੀਂ ਕਿੱਥੋਂ ਕਰਦੇ ਆ?
ਠੀਕ ਹੈ ਜੀ।
ਸਾਡੇ ਫੋਲੋਵਰ ਬਣ ਗਏ, ਸਾਡੇ ਗਾਹਕ ਬਣ ਗਏ, ਸਾਡੇ ਘਰੋਂ ਮਾਲ ਖਰੀਦਦੇ ਨੇ।
ਠੀਕ ਹੈ ਜੀ।
ਅਸੀਂ ਇੱਥੋਂ ਮਾਲ ਵਧੀਆ ਖਰੀਦ ਲੈਂਦੇ ਆ ਤੇ ਉਹਨੂੰ ਛਾਂਟ ਕੇ ਐਨ ਪਰਖ ਕੇ ਫਿਰ ਅਸੀਂ ਮਾਲ ਉਹ ਗਾਂਹ ਸੇਲ ਕਰਦੇ ਆ, ਸਾਨੂੰ ਉਹਦੇ ਵਿੱਚ ਕਮਾਈ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਪਰ ਮੰਡੀ ਦੇ ਵਿੱਚ ਤਾਂ ਸਾਡਾ ਪ੍ਰੋਪਰ ਖਰਚਾ ਹੀ ਪੂਰਾ ਹੁੰਦਾ। ਜਿਵੇਂ ਆਮ ਮੰਡੀਆਂ ਦੇਖੀ ਦੀਆਂ ਨੇ, ਜਦੋਂ ਮਾਲ ਐਂਟਰ ਹੋਣਾ ਵਾ ਉਹ ਵੀਹ ਰੁਪਏ ਪਰਚੀ ਲੈਂਦੇ ਆ, ਅਸੀਂ ਬਿਲਕੁਲ ਨਹੀਂ ਲੈਂਦੇ ਕੋਈ ਵੀ ਪੈਸਾ, ਬਿਲਕੁਲ ਫ੍ਰੀ ਐਂਟਰੀ, ਬਿਲਕੁਲ ਫ੍ਰੀ ਐਂਟਰੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਐਂਟਰੀ ਕੋਈ ਨਹੀਂ।
ਜਦੋਂ ਮਾਲ ਵਿਕ ਗਿਆ, ਜਿਹਦਾ ਮਾਲ ਨਹੀਂ ਵਿਕਿਆ ਉਹ ਤੋਂ ਕੋਈ ਪੈਸਾ ਨਹੀਂ, ਰੋਟੀ ਪਾਣੀ ਬਿਲਕੁਲ ਫ੍ਰੀ।
ਹਾਂਜੀ। ਠੀਕ ਹੈ ਜੀ।
ਜਿਹਦੇ ਜੇ ਵੀਹ ਨਗ ਲੈ ਕੇ ਆ ਤਾਂ ਇੱਕ ਵਿਕਿਆ ਤੋਂ ਸਿਰਫ ਸੌ ਰੁਪਏ ਹੀ ਲੈਣਾ, ਚਾਹੇ ਉਹ ਦਸ ਬੰਦੇ ਹੋਣ ਤਾਂ ਵੀ ਰੋਟੀ ਪਾਣੀ ਉਹ ਫ੍ਰੀ ਖਾਣਗੇ, ਕੋਈ ਪੈਸਾ ਨਹੀਂ ਲੱਗੂ ਰੋਟੀ ਪਾਣੀ ਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ
ਇਹ ਸਾਡਾ ਪਹਿਲੇ ਦਿਨ ਤੋਂ ਹੀ ਆ, ਪ੍ਰਮਾਤਮਾ ਦੀ ਕਿਰਪਾ।
ਹਾਂਜੀ।
ਲੰਗਰ ਪਾਣੀ ਦਾ ਸਾਡਾ ਵੀਹ ਤੋਂ ਬਾਈ ਹਜ਼ਾਰ ਪੱਚੀ ਹਜ਼ਾਰ ਰੁਪਏ ਸਾਡਾ ਹਫ਼ਤੇ ਬਾਅਦ ਇਹ ਲੱਗਦਾ ਹੀ ਲੱਗਦਾ।
ਠੀਕ ਠੀਕ ਹੈ ਜੀ।
ਪਰ ਇਹਦੇ ਵਿੱਚ ਅਸੀਂ ਇਹ ਨਹੀਂ ਹੈ ਕਿ ਮੈਂ ਇਕੱਲਾ ਵਾਂ, ਮੇਰੇ ਨਾਲ ਅੱਠ ਬੰਦੇ ਨੇ, ਅਸੀਂ ਅੱਠੇ ਆਪੋ ਆਪਣਾ ਯੋਗਦਾਨ ਹਿੱਸਾ ਇਹਦੇ ਵਿੱਚ ਪਾਉਂਦੇ ਆ।
ਹਾਂਜੀ।
ਤੇ ਚਲੋ ਪ੍ਰਮਾਤਮਾ ਦੀ ਕਿਰਪਾ, ਹੁਣ ਸਾਡਾ ਖਰਚਾ ਪਾਣੀ ਬਰਾਬਰ ਬਰਾਬਰ ਜੀ ਹੋਣ ਲੱਗ ਗਿਆ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਜਿਹੜਾ ਸੀਗਾ ਅਸੀਂ ਤਕਰੀਬਨ ਸਾਰਾ ਪੱਲੇ ਹੀ ਕਰਦੇ ਰਹੇ।
ਠੀਕ ਹੈ ਜੀ।
ਹਾਂਜੀ, ਬਾਕੀ ਪ੍ਰਮਾਤਮਾ ਦਾ ਸ਼ੁਕਰੀਆ ਕਰਦੇ ਆ ਕਿ ਬਹੁਤ ਵਧੀਆ ਸੰਗਤ ਬੰਨੀਓ ਤੇ ਬੱਕਰੀ ਪਾਲਕ ਵੀਰਾਂ ਬੰਨੀਓ ਰਿਸਪੌਂਸ ਮਿਲ ਰਿਹਾ ਵਾ।
ਹਾਂਜੀ।
ਵੱਡੇ ਵੱਡੇ ਮੇਲੇ ਕਰਵਾ ਰਹੇ ਆ ਅਸੀਂ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਅਸੀਂ ਛੋਟੇ ਤਿੰਨ ਮੇਲੇ ਛੋਟੇ ਕਰਵਾਏ, ਫਿਰ ਪਿਛਲੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਤਕਰੀਬਨ ਬਾਰ੍ਹਵੇਂ ਚ ਅਸੀਂ ਵੱਡਾ ਮੇਲਾ ਕਰਵਾਇਆ, ਜਿਹਨੇ ਪੂਰੇ ਵਰਲਡ ਦੇ ਵਿੱਚ ਧੱਕ ਪਾਈ ਆ, ਪੂਰੇ ਵਰਲਡ ਦੇ ਵਿੱਚ ਧੱਕ ਪਾਈ ਉਹ ਮੇਲੇ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਜਿਹੜੇ ਪੁਰਾਣੇ ਮੇਲੇ ਅਸੀਂ ਮੰਨਦੇ ਸੀ ਵੀ ਸਾਤੋਂ ਬਹੁਤ ਵੱਡੇ ਮੇਲੇ ਨੇ, ਸਾਤੇ ਅਸੀਂ ਉੱਥੇ ਮੇਲਿਆਂ ਤੇ ਗਏ, ਸਾਨੂੰ ਉੱਥੇ ਇਉਂ ਮਹਿਸੂਸ ਹੋਇਆ ਵੀ ਜਿਹੜਾ ਨਾਮ ਅਸੀਂ ਤੀਜੇ ਨੰਬਰ ਤੇ ਦਿੱਤਾ ਉਹ ਮੇਲਿਆਂ ਤੇ ਆਮ ਮੇਲਿਆਂ ਵਿੱਚੋਂ ਪਹਿਲਾ ਨਾਮ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਹੁਣ ਵੀ ਦੁੱਧ ਚਵਾਈ ਦੇ ਵਿੱਚ ਵੀ ਅਸੀਂ ਪੈਰ ਰੱਖਿਆ ਵਾ, ਅਸੀਂ ਚੌਵੀ, ਪੱਚੀ, ਛੱਬੀ ਅਪ੍ਰੈਲ ਦਾ ਦੁੱਧ ਚਵਾਈ ਮੇਲਾ ਕਰਾ ਰਹੇ ਆ।
ਹਾਂਜੀ। ਠੀਕ ਹੈ ਜੀ।
ਇਹ ਜਿਹੜਾ ਮੇਲਾ ਹੋ ਰਿਹਾ ਬਾਈ ਰਣਜੀਤ ਸਿੰਘ ਦੀ ਯਾਦ ਦੇ ਵਿੱਚ, ਬੋਪਾ ਰਾਏ ਕਲਾਂ, ਇਹਨਾਂ ਦੀ ਯਾਦ ਦੇ ਵਿੱਚ ਹੋ ਰਿਹਾ।
ਠੀਕ ਹੈ ਜੀ।
ਇਹਨਾਂ ਦੇ ਸੁਪੁੱਤਰ ਬਾਈ ਅਰਵਿੰਦਰ ਸਿੰਘ ਬੋਪਾਰਾਏ ਕਲਾਂ ਕੈਨੇਡਾ, ਇਹ ਸਾਨੂੰ ਸਪਾਂਸਰ ਕਰ ਰਹੇ ਨੇ ਇਸ ਮੇਲੇ ਨੂੰ।
ਠੀਕ ਹੈ ਜੀ।
ਜਿਹੜਾ ਪ੍ਰਬੰਧ ਆ ਸਾਰਾ ਇਹ ਮੁੱਲਾਪੁਰ ਬੱਕਰਾ ਮੰਡੀ ਦੀ ਕਮੇਟੀ ਕਰੂਗੀ ਤੇ ਇਹਦੇ ਵਿੱਚ ਬਹੁਤ ਵੱਡੇ ਨਗਦ ਇਨਾਮ ਦਿੱਤੇ ਜਾਣੇ ਨੇ, ਨਗਦ ਇਨਾਮ ਦਿੱਤੇ ਜਾਣੇ ਆ, ਜਿਹਦੇ ਵਿੱਚ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਈਆ, ਦੂਜਾ ਪੰਦਰਾਂ, ਤੀਜਾ ਗਿਆਰਾਂ, ਇਸ ਤਰ੍ਹਾਂ ਕਰਮਵਾਰ ਸਾਡੇ ਕੋਲ ਤੇਰਾਂ ਤੱਕ ਗਿਣਤੀ ਪਹੁੰਚ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਹਿਲਾਂ ਗਿਆਰਾਂ ਤੱਕ ਸੀ, ਫਿਰ ਬਾਰਾਂ, ਹੁਣ ਤੇਰਾਂ ਤੱਕ।
ਠੀਕ ਹੈ ਜੀ।
ਅਸੀਂ ਜਦੋਂ ਤੱਕ ਇਹ ਮੇਲਾ ਆਉਣਾ ਉਦੋਂ ਤੱਕ ਅਸੀਂ ਵੀਹ ਟਪਾ ਦੇਣੇ ਆ, ਕਰਮਵਾਰ ਵੀਹ ਤੱਕ ਬੱਕਰੀਆਂ ਦੇ ਇਨਾਮ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਪਰ ਅਸੀਂ ਰਿਕਾਰਡ ਤੋੜ ਬੱਕਰੀ ਇੱਥੇ ਸਾਡੇ ਕੋਲ ਐਂਟਰ ਹੋ ਰਹੀ ਆ, ਯਾਨੀ ਕਿ ਆਮ ਮੇਲਿਆਂ ਦੇ ਉੱਤੇ ਵੀਹ, ਪੰਦਰਾਂ, ਵੀਹ ਬੱਕਰੀਆਂ ਹੁੰਦੀਆਂ, ਸਾਨੂੰ ਇਹਨਾਂ ਪਤਾ ਵੀ ਇੱਥੇ ਸੈਂਕੜਾ ਪਾਰ ਹੋਣਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸਾਡਾ ਜਿਹੜਾ ਮੇਲਾ ਵੀ ਇਸੇ ਜਗ੍ਹਾ ਤੇ ਪੱਚੀ ਤਰੀਕ ਨੂੰ ਪੂਰਾ ਮੇਲਾ ਭਰਿਆ ਹੋਊਗਾ।
ਆਪਣੇ ਇਹ ਜਗ੍ਹਾ ਤੇ ਹੀ ਹੋਣਾ ਵਾ ਮੇਲਾ? ਠੀਕ ਹੈ ਜੀ।
ਪੱਚੀ ਤਰੀਕ ਨੂੰ ਰਾਤ ਨੂੰ ਸੱਭਿਆਚਾਰਕ ਗਾਉਣ ਹੋਊਗਾ ਨਗੋਜਿਆਂ ਵਾਲਾ, ਜਿਹੜਾ ਸਾਡੇ ਪੁਰਾਣੇ ਬਜ਼ੁਰਗਾਂ ਦੀ ਜਿਹੜੀ ਰੂਹ ਦੀ ਖੁਰਾਕ ਹੁੰਦੀ ਸੀ, ਪੁਰਾਣੇ ਬਜ਼ੁਰਗਾਂ ਦੀ, ਜਿਹੜੇ ਖੇਤੀ ਵਾਲੇ ਸਾਡੇ ਬਜ਼ੁਰਗ ਚਾਦਰੇ ਲਾ ਕੇ ਮੇਲਿਆਂ ਤੇ ਜਾਂਦੇ ਸੀ, ਗਾਉਣ ਵਜਾਉਣ ਸੁਣਦੇ ਸੀ, ਜਾਂ ਪੀਰਾਂ ਦੀਆਂ ਜਾਂ ਮੇਲਿਆਂ ਤੇ ਜਾ ਕੇ ਚੌਂਕੀਆਂ ਭਰਦੇ, ਗੁਰੂ ਘਰਾਂ ਦੇ ਮੱਥਾ ਟੇਕਦੇ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਪਰ ਅੱਜ ਕੱਲ੍ਹ ਦੇ ਮੇਲੇ ਦੁਨੀਆ ਦੇ ਵੱਖਰੇ ਹੋ ਗਏ, ਡਾਂਗ ਸੋਟੇ ਨਸ਼ਾ ਚੱਲਦਾ, ਬੁਰੇ ਹਾਲ।
ਹਾਂਜੀ।
ਪਰ ਇੱਥੇ ਵੀਰੇ ਅਸੀਂ ਸੂਚਿਤ ਕੀਤਾ ਹੋਇਆ, ਕੋਈ ਵੀ ਮੇਲੇ ਦੇ ਵਿੱਚ ਕੋਈ ਬੀੜੀ, ਸਿਗਰਟ ਜਾਂ ਦਾਰੂ ਨਹੀਂ ਪੀਊਗਾ।
ਹਾਂਜੀ। ਠੀਕ ਹੈ ਜੀ।
ਬਾਈ ਜੀ ਇੱਧਰ ਨੂੰ ਹੋ ਜਾਓ ਯਾਰ, ਦੇਖ ਲਿਆ ਕਰੋ ਮਾੜਾ ਜਿਹਾ, ਆਪ ਹੀ ਥੋੜੇ ਕਰੋ।
ਆਈ ਨੂੰ ਇਹ ਕੈਮਰਾ ਚੱਲੀ ਜਾਂਦਾ।
ਤੇ ਕੋਈ ਵੀ ਨਸ਼ਾ ਕਰਕੇ ਸਾਡੇ ਮੇਲੇ 'ਚ ਨਹੀਂ ਬੈਠੂਗਾ ਆ ਕੇ।
ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਸਾਡੇ ਇਸ ਮੇਲੇ ਦੇ ਵਿੱਚ ਕੋਈ ਬੀੜੀ ਸਿਗਰਟ ਦੀ ਦੁਕਾਨ ਵੀ ਨਹੀਂ ਲੱਗਦੀ।
ਠੀਕ ਹੈ ਜੀ।
ਆਮ ਮੇਲਿਆਂ ਦੇ ਦੇਖ ਲਓ, ਤੁਹਾਨੂੰ ਬੀੜੀ ਸਿਗਰਟ ਪੀਂਦੇ ਆ ਸਾਰੇ ਬੱਕਰੀਆਂ ਵਾਲੇ, ਪੰਜਾਹ ਪਰਸੈਂਟ ਪੀਂਦੇ ਨੇ, ਪੰਜਾਹ ਨਹੀਂ ਪੀਂਦੇ।
ਹਾਂਜੀ। ਹਾਂਜੀ।
ਪਰ ਆਮ ਬੱਕਰੀਆਂ ਦੀਆਂ ਮੰਡੀਆਂ ਤੇ ਬੀੜੀ ਸਿਗਰਟ ਤੁਹਾਨੂੰ ਮਿਲੂਗਾ, ਉੱਥੇ ਦੁਕਾਨਾਂ ਲੱਗੀਆਂ ਹੋਣਗੀਆਂ।
ਠੀਕ ਹੈ ਜੀ।
ਅਸੀਂ ਇੱਥੇ ਬੰਦ ਕਰਾਈਆਂ, ਅਸੀਂ ਲੱਗਣ ਹੀ ਨਹੀਂ ਦਿੱਤੀਆਂ।
ਠੀਕ ਹੈ ਜੀ।
ਇਸ ਲਈ ਬੇਨਤੀ ਆ ਸਾਰੇ ਵੀਰਾਂ ਨੂੰ ਤੁਹਾਡੇ ਚੈਨਲ ਜਰੀਏ ਕਿ ਚੌਵੀ, ਪੱਚੀ, ਛੱਬੀ ਅਪ੍ਰੈਲ ਨੂੰ ਵੱਡਾ ਮੇਲਾ ਲੱਗਣ ਜਾ ਰਿਹਾ ਦੁੱਧ ਦੀ ਚਵਾਈ ਦਾ ਮੁੱਲਾਪੁਰ ਬੱਕਰਾ ਮੰਡੀ ਦੇ ਵਿੱਚ।
ਹਾਂਜੀ। ਠੀਕ ਹੈ।
ਵੱਧ ਤੋਂ ਵੱਧ ਪਹੁੰਚੋ ਤੇ ਤੁਹਾਡਾ ਅਸੀਂ ਧੰਨਵਾਦ ਕਰਦੇ ਆ ਜਿਹੜੇ ਤੁਸੀਂ ਸਾਡੇ ਕੋਲੇ ਪਹੁੰਚੇ ਹੋ ਦੌਧਰ ਪਿੰਡ ਤੋਂ।
ਠੀਕ ਹੈ ਜੀ। ਠੀਕ ਹੈ।
ਤੇ ਕਿਹੜਾ ਚੈਨਲ ਦੱਸਿਆ ਤੁਸੀਂ?
Sahi shonk ਜੀ।
Sahi shonk, Sahi shonk ਆ ਤੁਹਾਡੇ ਚੈਨਲ ਦਾ ਨਾਮ ਵੀ ਵਧੀਆ ਵਾ, ਪਰ ਜਿਹੜਾ ਇਹ ਸ਼ੌਂਕ ਆ ਵੀਰੇ, ਇਹਦਾ ਕੋਈ ਮੁੱਲ ਹੀ ਨਹੀਂ ਹੁਣ।
ਸਹੀ ਹੈ ਜੀ। ਇਹ ਤਾਂ ਗੱਲ ਹੈਗੀ ਬਾਬਾ ਜੀ।
ਪਹਿਲਾਂ ਤਾਂ ਅਸੀਂ ਕਹਿੰਦੇ ਸੀਗੇ ਜੀ ਬੱਕਰੀ ਗਰੀਬ ਪਰਿਵਾਰ ਰੱਖਦੇ ਨੇ, ਪਰ ਹੁਣ ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਮੰਡੀ ਦੇ ਵਿੱਚ ਮੰਤਰੀ, ਐਮਐਲਏ, ਇਸ ਤਰ੍ਹਾਂ ਦੇ ਲੋਕ ਵੀ ਆਉਂਦੇ ਨੇ।
ਹਾਂਜੀ। ਹਾਂਜੀ।
ਬਹੁਤ ਸਾਡੇ ਕੋਲੇ ਵੱਡੀ ਜਿਹੜੇ ਹੈਗੇ ਆ ਵੀਰ ਆ ਰਹੇ ਨੇ, ਉਹਨਾਂ ਦੇ ਨਾਲ ਵੀ ਤੁਹਾਨੂੰ ਅਸੀਂ ਮਿਲਾਵਾਂਗੇ ਪੱਚੀ ਤਰੀਕ ਨੂੰ।
ਠੀਕ ਹੈ ਜੀ।
ਜਿੱਦਾਂ ਸਾਡੇ ਜਿਹੜੇ ਨਾਮੀ ਵੀਰ ਨੇ ਦਲਾਲ ਵੀਰ, ਤੇ ਉਹਨਾਂ ਦਾ ਵੀ ਮਾਣ ਸਤਿਕਾਰ ਅਸੀਂ ਕਰਾਂਗੇ।
ਠੀਕ ਹੈ ਜੀ।
ਜਿੱਦਾਂ ਹੁਣ ਰਾਜੂ ਜੀ ਆ, ਬਾਕੀ ਦੇ ਚਲੇ ਗਏ, ਮਿੱਠੂ ਹੋਣੀ, ਖਾਨ ਸਾਹਿਬ ਚਲੇ ਗਏ, ਇਹ ਤਿੰਨ ਵੀਰਾਂ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਹੋਊਗਾ ਮੰਡੀ ਬੰਨੀਓ ਤੇ ਬਾਈ ਰਵਿੰਦਰ ਸਿੰਘ ਬੰਨੀਓ।
ਹਾਂਜੀ। ਠੀਕ ਹੈ ਜੀ। ਠੀਕ।
ਤੇ ਬਾਕੀ ਜਿਹੜੇ ਸਾਡੇ ਚੈਨਲ ਨੇ ਜਿਹੜੇ ਪੁਰਾਣੇ ਚੱਲਦੇ ਆ ਸਾਡੇ ਨਾਲ ਮੰਡੀ ਤੇ ਐਲਟੀ ਲਾਣਾ ਚੈਨਲ, ਉਹਨਾਂ ਦਾ ਵੀਰ ਤਰਸੇਮ ਦਾ ਲੌਂਗੋਵਾਲ ਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਊਗਾ।
ਹਾਂਜੀ।
ਬਾਕੀ ਜਿਹੜੇ ਹੋਰ ਵੀ ਸਾਡੇ ਸਹਿਯੋਗੀ ਸੱਜਣ ਜਿਨ੍ਹਾਂ ਨੇ ਸਾਨੂੰ ਇਹਦੇ ਵਿੱਚ ਸਹਾਇਤਾ ਦੇ ਰਹੇ ਨੇ ਜਾਂ ਆਪਣੇ ਕਿਰਤ ਕਮਾਈ ਚੋਂ ਇਨਾਮ ਦੇ ਰਹੇ ਨੇ, ਉਹਨਾਂ ਸਾਰੇ ਵੀਰਾਂ ਦਾ ਬਾਈ ਰਵਿੰਦਰ ਬੰਨੀਓ ਮਾਣ ਸਤਿਕਾਰ ਕੀਤਾ ਜਾਊ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਇਹ ਮੇਲਾ ਵਾ, ਇਹ ਅਸੀਂ ਕਹਿੰਦੇ ਕੁਛ ਆ ਤੇ ਹੋ ਕੁਛ ਜਾਣਾ।
ਹਾਂਜੀ। ਅੱਛਾ ਜੀ।
ਪਹਿਲਾ ਮੇਲਾ ਕਰਵਾਇਆ ਸੀ, ਉਹਦੇ ਵਿੱਚ ਅਸੀਂ ਬਾਰਾਂ ਫਰਿੱਜਾਂ, ਬਾਰਾਂ ਮਾਈਕਰੋ, ਬਾਰਾਂ ਗੀਜ਼ਰ ਦਿੱਤੇ ਸੀ।
ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਐਡਾ ਮੇਲਾ ਨਹੀਂ ਕਿਸੇ ਨੇ ਕਰਵਾਇਆ। ਪਰ ਅਸੀਂ ਮਾਣ ਵੀ ਨਹੀਂ ਕਰਦੇ ਵੀ ਅਸੀਂ ਕਰਵਾਇਆ।
ਠੀਕ ਹੈ ਜੀ।
ਅਸੀਂ ਤਾਂ ਜਿਹੜੇ ਵੀਰ ਬੈਠੇ ਨਾ ਕੈਨੇਡਾ, ਅਮਰੀਕਾ 'ਚ ਬਾਹਰ ਸਾਡੇ ਅਰਵਿੰਦਰ ਵਰਗੇ, ਅਸੀਂ ਉਹਨਾਂ ਦੇ ਸਿਰ ਤੇ ਛਾਲਾਂ ਮਾਰਦੇ ਆ ਤੇ ਨਾ ਅਸੀਂ ਉਹਨਾਂ ਨੂੰ ਜਾਣਦੇ ਆ ਨਾ ਪਹਿਚਾਣਦੇ ਆ।
ਹਾਂਜੀ। ਠੀਕ ਹੈ ਜੀ। ਠੀਕ
ਇੱਕ ਸਿਰਫ ਸਾਡੀ ਰੂਹ ਦੀ ਉਹਨਾਂ ਦੇ ਨਾਲ ਮੇਲ ਮਿਲਾਪ ਹੋਇਆ ਫੋਨਾਂ ਰਾਹੀਂ।
ਠੀਕ ਹੈ ਜੀ।
ਰੂਹ ਦੇ ਵਾਕਫ ਨੇ ਜੀ ਸਾਡੀ।
ਠੀਕ ਹੈ ਜੀ।
ਰੂਹ ਦੇ ਬਾਕ ਬਣੇ ਸੌਣਾ ਫਾਰਮ ਪਾ ਰਹੇ ਨੇ, ਬੱਕਰੀ ਫਾਰਮ, ਉਹ ਥੋੜੇ ਟਾਈਮ ਬਾਅਦ ਆਉਣਗੇ ਤੇ ਵੱਡੀ ਪੱਧਰ ਤੇ ਖਰੀਦਦਾਰੀ ਵੀ ਇੱਥੋਂ ਸ਼ੁਰੂ ਹੋਊਗੀ।
ਹਾਂਜੀ।
ਇਸੇ ਤਰ੍ਹਾਂ ਹੀ ਸਾਡੇ ਗੁਰਦੁੱਤ ਗੋਟ ਫਾਰਮ ਪਿੰਡ ਬਰਮੀ ਤੋਂ ਉਹਨਾਂ ਵੀਰਾਂ ਬੰਨਿਓ ਵੀ ਇੱਕ ਇਨਾਮ ਦੀ ਸਾਡੇ ਕੋਲੇ ਅਪਰੋਚ ਆਈ ਆ।
ਠੀਕ ਹੈ ਜੀ। ਠੀਕ ਹੈ ਜੀ।
ਰਿਆਸਤ ਅਲੀ ਖਾਨ ਰਾਮਗੜ੍ਹ ਤੋਂ ਉਹਨਾਂ ਵੱਲੋਂ, ਸਾਡੇ ਫਿਰੋਜ਼ ਖਾਨ ਜੀ ਮਲੇਰਕੋਟਲਾ ਇੱਕ ਇਨਾਮ ਉਹਨਾਂ ਵੱਲੋਂ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਹੀ ਸਾਡੇ ਹੈਗੇ ਆ ਅਸਲਮ ਖਾਨ ਮੋਗਾ, ਜਿਹੜੇ ਮੁਸਲਮ ਭਾਈਚਾਰੇ ਦੇ ਪ੍ਰਧਾਨ ਵੀ ਨੇ ਸਮਾਜ ਭਾਈਚਾਰੇ ਦੇ, ਉਹਨਾਂ ਵੱਲੋਂ ਵੀ ਇੱਕ ਨਾਮ।
ਹਾਂਜੀ।
ਸੱਤਾ ਗਾਲਬ ਉਹਨਾਂ ਵੱਲੋਂ। ਸਾਡੇ ਹੋਰ ਕਾਫੀ ਬੱਬੂ ਮੱਝੂ ਗਿਆ ਤੋਂ ਸਾਡਾ ਵੀਰ ਡਾਕਟਰ ਧਲੇਰ ਤੋਂ, ਬੜਾ ਬੱਕਰੀਆਂ ਦੇ ਕਿੱਤੇ ਦੇ ਵਿੱਚ ਉਹਦਾ ਬਹੁਤ ਨਾਮ ਆ, ਉਹਨਾਂ ਵੱਲੋਂ ਇੱਕ ਨਾਮ।
ਠੀਕ ਹੈ ਜੀ। ਠੀਕ ਹੈ ਜੀ।
ਬਾਬਾ ਆਪਣੇ ਜਾਂਗਪੁਰ ਤੋਂ ਬਾਬਾ ਜੀ, ਉਹਨਾਂ ਵੱਲੋਂ ਇੱਕ ਨਾਮ। ਇਸੇ ਤਰ੍ਹਾਂ ਬੇਅੰਤ ਸਿੰਘ ਚਾਕਾ ਬੈਠੇ ਨੇ, ਆ ਮਾੜਾ ਜਿਹਾ ਕੈਮਰਾ ਘੁਮਾ ਜਾਣਾ ਵੀਰ ਬਣੀ, ਕਿਉਂਕਿ ਅੰਗਹੀਣ ਆ, ਇਹਨਾਂ ਵੱਲੋਂ ਵੀ ਇੱਕ ਇਨਾਮ।
ਠੀਕ ਹੈ ਜੀ।
ਤੇ ਇਸੇ ਤਰ੍ਹਾਂ ਹੀ ਸਾਡੇ ਉਹ ਜਿਹੜੇ ਸਾਹਮਣੇ ਜਾਲੀ ਵੇਚਦੇ ਆ, ਇਹਨਾਂ ਵੱਲੋਂ ਵੀ ਇੱਕ ਇਨਾਮ।
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਕਿ ਮੈਂ ਇਹ ਕਹਿ ਰਿਹਾ ਵੀ ਤੁਸੀਂ ਦੇਖੋਗੇ ਜਿੱਦਣ ਛੱਬੀ ਤਰੀਕ ਆਉਣੀ ਆ ਤੇ ਇਨਾਮਾਂ ਦੀ ਝੜੀ ਲੱਗ ਜਾਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਮੇਰਾ ਖਿਆਲ ਆ ਵੀ ਜਿੰਨੀਆਂ ਬੱਕਰੀਆਂ ਆਉਣਗੀਆਂ ਉਹਦੇ ਚੋਂ ਅੱਧੀਆਂ ਇਨਾਮ ਲੈ ਕੇ ਜਾਣਗੀਆਂ। ਆਮ ਮੇਲੇ ਵਾਂਗੂ ਨਹੀਂ ਹੈਗਾ ਵੀ ਦੋ ਜਾਂ ਤਿੰਨ ਲੈ ਜਾਣਗੇ ਬਾਕੀ ਨਮੋਸ਼ੇ ਜਾਣਗੇ, ਅੱਧੀਆਂ ਬੱਕਰੀਆਂ ਨੂੰ ਇਨਾਮ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਵੀ ਅਸੀਂ ਆਪਦੇ ਬੋਝੇ 'ਚ ਪਾਵਾਂਗੇ।
ਸਾਰੇ ਖੁਸ਼ ਹੋ ਕੇ ਜਾਣਗੇ ਪੂਰੇ।
ਤੁਹਾਡੇ ਸਾਹਮਣੇ ਲੈਬ ਚੱਲਣ ਚੱਲਣਗੇ ਚੈਨਲ, ਲੈਬ ਪੂਰੀ ਦੁਨੀਆ ਵਿੱਚ ਉਹ ਦਿਖਾਇਆ ਜਾਊਗਾ।
ਠੀਕ ਹੈ ਜੀ। ਹਾਂਜੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਈ ਅਸੀਂ ਇੱਕ ਚੈਨਲ ਲੈਬ ਵਾਲਾ ਬਣਾਈਏ ਵੀ ਜਿਹੜਾ ਪੂਰਾ ਪ੍ਰੋਗਰਾਮ ਸਾਰੀ ਦਿਹਾੜੀ ਬਾਰਾਂ ਘੰਟੇ ਚੱਲੇ, ਤੇਰਾਂ ਚੱਲੇ, ਉਹ ਲਗਾਤਾਰ ਸਾਰਾ ਹੀ ਦਿਖਾਵੇ ਪ੍ਰੋਗਰਾਮ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹਦੇ ਵਿੱਚ ਹੋ ਸਕਦਾ ਮੈਂ ਬੁਲਾਵਾਂ ਗੁਰਸਾਹਿਬ ਟੀਵੀ ਜਾਂ ਨਿਹੰਗ ਟੀਵੀ, ਇਹ ਪੂਰਾ ਮੇਲਾ ਲੈਬ ਦਿਖਾਊਗਾ।
ਠੀਕ ਹੈ ਜੀ।
ਦੁੱਧ ਬੱਕਰੀਆਂ ਦੀ ਚਵਾਈ ਲੈਬ ਹੋਊਗੀ, ਇਹ ਨਹੀਂ ਹੋਊਗਾ ਵੀ ਬੁੱਕਲ 'ਚ ਗੁੜ ਭੰਨਾਂਗੇ।
ਠੀਕ ਹੈ ਜੀ।
ਕੱਲ ਨੂੰ ਅਗਲਾ ਕਹਿ ਦੇਵੇ ਜੀ ਇਹਦਾ ਤਾਂ ਪਾਣੀ ਪਾ ਲਿਆ ਨੇ ਵਿੱਚ, ਜੇ ਕਰ ਲਿਆ ਉਹ ਕਰ ਲਿਆ, ਤਲਾਸ਼ੀ ਲੈ ਕੇ ਬੰਦਾ ਰਿੰਗ ਵਿੱਚ ਵੜੂਗਾ।
ਠੀਕ ਹੈ ਜੀ।
ਤੇ ਇਸ ਲਈ ਬੱਕਰੀਆਂ ਵਾਲਿਆਂ ਨੂੰ ਬੇਨਤੀ ਕਰਦੇ ਆ, ਨਿਧੜਕ ਹੋ ਕੇ ਆਵੋ, ਬੇਫਿਕਰ ਹੋ ਕੇ ਆਵੋ, ਵੱਡੇ ਮਾਣ ਸਤਿਕਾਰ ਹੋਣਗੇ, ਤੁਹਾਡੇ ਰਹਿਣ ਪੈਣ ਦਾ ਪ੍ਰਬੰਧ ਪੂਰਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਨੂੰ ਇਹ ਵੀ ਦੱਸ ਦਈਏ, ਜਿਹੋ ਜੀ ਦਾਲ ਮੱਖਣੀ ਤੁਸੀਂ ਸੌ ਡੇਢ ਸੌ ਰੁਪਏ ਦੀ ਪਲੇਟ ਹੋਟਲ ਤੋਂ ਲੈ ਕੇ ਖਾਂਦੇ ਹੋ ਨਾ, ਚੌਵੀ ਤਰੀਕ ਦੀ ਰਾਤ ਨੂੰ ਦਾਲ ਮੱਖਣੀ ਚੱਲੂਗੀ, ਪੱਚੀ ਤਰੀਕ ਨੂੰ ਸਵੇਰ ਨੂੰ ਦਹੀਂ ਪਰੌਠਾ ਚੱਲੂਗਾ
ਠੀਕ ਹੈ ਜੀ। ਠੀਕ ਹੈ ਜੀ।
ਸ਼ਾਬਾਸ਼,
ਤੇ ਪੱਚੀ ਤਰੀਕ ਨੂੰ ਫੇਰ ਦਾਲ ਮੱਖਣੀ ਚੱਲੂਗੀ। ਬਾਈ ਰਵਿੰਦਰ ਸਿੰਘ ਜੀ ਬੋਪਾ ਰਾਏ ਕਲਾ ਬੰਨੀਓ,
ਸ਼ਾਬਾਸ਼,
ਠੀਕ ਹੈ ਜੀ।
ਯਾਦ ਰੱਖਿਓ, ਤੰਦੂਰ ਲੱਗੂਗਾ, ਹਲਵਾਈ ਲੱਗਣਗੇ, ਵਿਆਹ ਵਰਗਾ ਮਾਹੌਲ ਹੋਊਗਾ, ਗਾਉਣ ਵਜਾਉਣ ਵੀ ਚੱਲੂਗਾ।
ਠੀਕ ਹੈ ਜੀ।
ਬਾਤ
ਆਉਣਾ ਜ਼ਰੂਰ ਸਾਰਿਆਂ ਨੇ। ਬਹੁਤ ਬਹੁਤ ਧੰਨਵਾਦ,
ਧੰਨਵਾਦ।
ਠੀਕ ਆ ਬਾਬਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਦੇ ਪੱਧਰ ਤੇ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਅਸੀਂ।
ਠੀਕ ਹੈ ਜੀ।
ਉਹ ਬਾਈ ਨੇ ਪਹਿਲਾਂ ਵੀ ਬਹੁਤ ਇਨਾਮ ਵੰਡੇ ਨੇ ਇੱਥੇ।
ਠੀਕ ਹੈ ਜੀ।
ਪਿੱਛੇ ਅਸੀਂ ਮੇਲਾ ਕਰਾ ਕੇ ਹਟਿਆ ਵੀ ਅਸੀਂ ਉਹਨਾਂ ਦੀ ਦੇਣ ਦੇ ਨਹੀਂ ਸਕਦੇ।
ਅੱਛਾ ਜੀ। ਸਹੀ ਹੈ ਜੀ।
ਬਹੁਤ ਸਤਿਕਾਰ ਕਰਦੇ ਹਾਂ।
ਇਸ ਪਾਸੇ ਨੂੰ ਲਾਉਣਾ ਚਾਹੀਦਾ ਵਾ, ਨਸ਼ਿਆਂ ਤੋਂ ਦੂਰ ਹੁੰਦੇ ਆ ਨੌਜਵਾਨ, ਕਿਉਂਕਿ।
ਹਾਂਜੀ, ਸਾਡੇ ਨੌਜਵਾਨ ਬਹੁਤ ਜੁੜੇ ਨੇ, ਇਹਦੀ ਵੀ ਖੁਸ਼ੀ ਹੋਈ ਆ ਸਾਨੂੰ, ਬਹੁਤ ਨੌਜਵਾਨ ਜੁੜ ਗਏ। ਸਾਡੇ ਪਿੰਡ ਦੇ ਪੁਰਾਣੇ ਸਰਪੰਚ ਨੇ, ਸਾਬਕਾ ਸਰਪੰਚ ਸਾਧੂ ਸਿੰਘ ਕਲੇਰ, ਉਹ ਮੇਰਾ ਖਿਆਲ ਹੈ ਵੀ ਉਹ ਮੈਨੂੰ ਕਈ ਵਾਰੀ ਕਹਿ ਚੁੱਕੇ ਵੀ ਗਿਆਨੀ ਯਾਰ ਸੌ ਬੰਦਾ ਪਿੰਡ ਦਾ ਕੰਮ ਲਾ ਗਿਆ।
ਹਾਂਜੀ, ਸਹੀ ਹੈ ਜੀ।
ਕਮ ਸੇ ਕਮ ਸਾਡੇ ਵੀਹ ਪਰਿਵਾਰ ਤਾਂ ਬੱਕਰੀਆਂ ਰੱਖੀਆਂ, ਅਸੀਂ ਜ਼ਿਮੀਦਾਰ ਆ, ਸਾਡੇ ਆਪਦੇ ਘਰ ਦੇ ਖੇਤ ਨੇ, ਵੀਹ ਪਰਿਵਾਰ ਜ਼ਿਮੀਦਾਰਾਂ ਦੇ ਸਾਡੇ ਪਿੰਡ ਦੇ ਵਿੱਚ ਮੁੱਲਾਪੁਰ 'ਚ ਬੱਕਰੀਆਂ ਰੱਖੀਆਂ ਨੇ।
ਹਾਂਜੀ, ਠੀਕ ਹੈ।
ਮੈਂ ਕਹਿੰਦਾ ਸਾਨੂੰ ਖੁਸ਼ੀ ਆ ਯਾਰ, ਜਿਹੜੇ ਜ਼ਹਿਰਾਂ ਖਾਂਦੇ ਆ, ਸਾਨੂੰ ਸਰਕਾਰ ਨੌਕਰੀ ਨਹੀਂ ਦਿੰਦੀ। ਯਾਰ ਤੁਹਾਡੀ ਮਾਂ ਨੇ ਜਨਮ ਦੇਤਾ, ਤੁਹਾਡੇ ਪਿਓ ਨੇ ਤੁਹਾਡੀ ਪਰਵਰਿਸ਼ ਕਰਤੀ, ਤੁਹਾਨੂੰ ਪੜ੍ਹਾਤਾ ਲਿਖਾਤਾ, ਤੁਸੀਂ ਐਵੇਂ ਸਰਕਾਰਾਂ ਦੇ ਹੱਥ ਠੋਕੇ ਬਣਨਾ।
ਹਾਂਜੀ ਹਾਂਜੀ,
ਪਰਮਾਤਮਾ ਨੇ ਸਾਨੂੰ ਸਰੀਰ ਦਿੱਤਾ, ਤੰਦਰੁਸਤੀ ਦਿੱਤੀ, ਹੱਥ ਪੈਰ ਦਿੱਤੇ ਨੇ, ਮਿਹਨਤ ਕਰੋ, ਕਿੱਤਾ ਤੋਰੋ ਕੋਈ।
ਸਹੀ ਹੈ ਜੀ,
ਅਸੀਂ ਆਪ ਸਰਦਾਰੀ ਮਾਣੀ, ਅਸੀਂ ਜ਼ਰੂਰੀ ਲੋਕਾਂ ਦੇ ਭਾਂਡੇ ਜੂਠੇ ਮਾਂਜਣੇ ਆ, ਅਸੀਂ ਆਪ ਕਿਉਂ ਨਹੀਂ ਕਿੱਤਾ ਕਰਦੇ?
ਸਹੀ ਹੈ ਜੀ, ਸਹੀ ਹੈ। ਬਾਕੀ ਜੀ ਉਤਲੇ ਲੈਵਲ ਦੀ ਗੱਲ ਆ ਇਹ, ਆਏ ਨਹੀਂ ਹੁਣ ਵੀ ਬੱਕਰੀਆਂ ਰੱਖੀਆਂ ਵਾ ਵੀ ਥੱਲੇ।
ਨਾ ਜੀ, ਇਹ ਸ਼ਾਹੀ ਸ਼ੌਕ, ਜਿੱਥੇ ਤੁਹਾਡਾ ਸ਼ਾਹੀ ਚੈਨਲ ਹੈ ਨਾ, ਇਹ ਸ਼ੌਕ ਵੀ ਸ਼ਾਹੀ ਆ, ਠੀਕ ਹੈ ਨਾ।
ਹਾਂ ਜੀ, ਸ਼ਾਹੀ ਸ਼ੌਂਕ ਹੋ ਗਿਆ। ਹਾਂਜੀ, ਸਹੀ ਹੈ ਜੀ,
ਹੀਰਾ ਦਾਖਾ ਆ ਪਾਲ ਮੁੱਲਾਪੁਰ, ਇੱਕ ਦਾ ਨਾਮ ਇਹਨਾਂ ਬੰਨੀਓ ਵੀ ਆ, ਪੰਜ ਹਜ਼ਾਰ ਰੁਪਏ ਦਾ ਨਾਮ ਇਹਨਾਂ ਬੰਨੀਓ ਵੀ ਇੱਕ।
ਠੀਕ ਹੈ ਜੀ,
ਇਹ ਅਸੀਂ ਸਾਰੇ ਕਿਰਤ ਕਰਨ ਵਾਲਿਆਂ ਨੇ ਵੰਡ ਕੇ ਦੇਣਾ।
ਠੀਕ ਹੈ ਜੀ,
ਇਹ ਇਹ ਵੱਡੇ ਨਾਮ ਹੋਣਗੇ।
ਸਹੀ ਹੈ ਜੀ।
ਬੇਸ਼ੱਕ ਦੀ ਬਾਈ ਨੇ ਤਾਂ ਕਹਤਾ ਵੀ ਸਾਰੀ ਧੱਕ ਮੈਂ ਇਕੱਲਾ ਹੀ ਪਾ ਦੂੰ, ਮੈਂ ਕਿਹਾ ਵੀ ਨਹੀਂ ਬਾਈ, ਤੇਰੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਨਹੀਂ ਸਹੀ ਹੈ,
ਬਾਈ ਰਵਿੰਦਰ ਸਿੰਘ ਬੋਪਾਰਾਏ ਕਲਾ, ਅਸੀਂ ਉਹਦਾ ਧੰਨਵਾਦ ਕਰਦੇ ਆ ਤੇ ਜਿਹੜਾ ਸਾਨੂੰ ਐਡਾ ਵੱਡਾ ਹੌਸਲਾ ਦੇ ਰਿਹਾ ਤੇ ਇਹ ਕਿੱਤੇ ਨੂੰ ਅੱਗੇ ਵਧਾਉਣ ਦੇ ਲਈ ਬਹੁਤ ਵੱਡੇ ਉਪਰਾਲੇ ਹੋ ਰਹੇ ਨੇ।
ਧੰਨਵਾਦ ਕਰਦੇ,
ਠੀਕ ਹੈ ਜੀ।
ਬਹੁਤ ਅੱਗੇ ਲੈ ਗਏ ਜੀ ਉਹ ਬੰਦਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਕਾ ਖਾਲਸਾ ਜੀ,
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।